17 ਤਰੀਕ ਨੂੰ ਨਾਮਜ਼ਦਗੀ ਪੱਤਰ ਹੈ ਸਰਦਾਰ ਹਰਮੀਤ ਸਿੰਘ ਦੇ ਸੰਧੂ ਦੇ, ਜਿਹਦੇ ਹੱਕ ਦੇ ਵਿੱਚ CM Bhagwant Mann ਜੀ ਆ ਰਹੇ ਆ। ਤੁਸੀਂ ਇਕੱਠ ਨੂੰ ਵੇਖ ਕੇ ਇਹ ਅੱਜ ਕਲੀਅਰ ਹੋ ਚੁੱਕਿਆ ਵੀ ਇਹ ਸੀਟ ਤਾਂ ਅਸੀਂ ਜਿੱਤੀ ਜਿੱਤੀ ਆ, ਬਸ ਹੁਣ ਲੀਡ ਦੀ ਗੱਲ ਕਰਾਂਗੇ ਕਿ ਲੀਡ ਉੱਥੋਂ ਕਿੰਨੀ ਵੱਡੀ ਲੀਡ ਆ ਜੇ, 20,000, 25,000 ਦੀ ਲੀਡ ਦੇ ਨਾਲ ਅੱਜ ਸਾਡੀ ਜਿੱਤ ਪੱਕੀ ਆ। CM ਸਾਹਿਬ ਅੱਜ ਖੁਦ ਪੇਪਰ ਜਿਹੜੇ ਆ ਦਾਖਲ ਕਰਾਉਣ ਉਹਨਾਂ ਦੇ ਆ ਰਹੇ ਆ। ਇਕੱਠ ਤੇ ਵੇਖੋ ਜੀ, ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ, ਇਕੱਠ ਤੇ ਲੋਕਾਂ ਦਾ ਕੋਈ ਪਤਾ ਹੀ ਨਹੀਂ ਜੀ ਕਿੰਨਾ ਕੁ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਾਦਾਦ 'ਚ, ਮਤਲਬ ਕਿ ਤੁਸੀਂ 10,000 ਦੇ ਕਰੀਬ ਜਨਤਾ, ਬਾਜ਼ਾਰ ਬਿਲਕੁਲ ਉਹ ਰਸ਼ ਦੇ ਨਾਲ ਬਿਲਕੁਲ ਉਹ ਨੱਕਾ ਨੱਕ ਫੁੱਲ ਹੋਏ ਪਏ ਆ, ਸਾਰਾ ਕੁਝ ਹੀ ਮਤਲਬ ਐ ਜਾਮ ਹੋ ਗਿਆ ਜੀ। ਅੱਜ ਇਹ ਕਲੀਅਰ ਹੋ ਗਿਆ ਵੀ ਇਹ ਸੀਟ ਅਸੀਂ ਜਿੱਤ ਚੁੱਕੇ ਹਾਂ।
ਮੇਰਾ ਨਾਮ ਤੇਜਿੰਦਰਪਾਲ ਸਿੰਘ ਜੀ, ਬਲਾਕ ਪ੍ਰਧਾਨ। ਅੱਜ ਅਸੀਂ ਸਾਡੇ ਬਹੁਤ ਹੀ ਅਜ਼ੀਜ਼ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ, ਉਹ ਨਾਮਜ਼ਦਗੀ ਪੱਤਰ ਭਰਨ ਜਾ ਰਹੇ ਨੇ ਤੇ ਸਾਡੇ ਬੜੇ ਪਤਵੰਤੇ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਰਹੇ ਨੇ ਅਤੇ ਜਿੰਨੇ ਵੀ ਸਾਡੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸਾਹਿਬ, ਆਪਣਾ ਤਲਬੀਰ ਗਿੱਲ ਜੀ ਅਤੇ ਰਮਨ ਅਰੋੜਾ ਜੀ ਸਾਰੇ ਆਏ ਨੇ। ਅਸੀਂ ਇਹਨਾਂ ਦਾ ਇੱਥੇ ਆਏ ਜੀ ਆਇਆਂ ਕਰਦੇ ਹਾਂ ਅਤੇ ਆਪ ਜੋ ਵੀ ਦੇਖ ਰਹੇ ਹੋ, ਜਿੰਨੀ ਵੀ ਇੱਥੇ ਸੰਗਤ ਦੇਖ ਰਹੇ ਹੋ, ਸਾਰੀ ਇਹ ਖੁਸ਼ੀ ਖੁਸ਼ਾਈ ਆਈ ਆ ਤੇ ਇਹ ਠੋਕ ਕੇ ਫਤਵਾ ਵਾ ਏ ਵੀ ਅਸੀਂ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਸੀਟ ਜਿੱਤ ਕੇ CM ਸਾਹਿਬ ਦੀ ਝੋਲੀ ਪਾਵਾਂਗੇ।
ਅੱਜ ਮਹਾਰਾਜ ਹਰਮੀਤ ਸਿੰਘ ਸੰਧੂ ਸਾਹਿਬ ਦੇ ਕਾਗਜ਼ ਦਾਖਲ ਕਰਨ ਜਾ ਰਹੇ ਹਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਦੀ ਧੜਕਣ, ਪੰਜਾਬ ਦੇ ਪਰਉਪਕਾਰ, ਪੰਜਾਬ ਨੂੰ ਤਾਂਹ ਚੁੱਕਣ ਵਾਲੇ ਚੰਗੀ ਸੋਚ ਦੇ ਮਾਲਕ, ਉਹਨਾਂ ਨੇ ਟਿਕਟ ਦਿੱਤੀ ਹਰਮੀਤ ਸਿੰਘ ਸੰਧੂ ਨੂੰ। ਅੱਜ ਕਾਗਜ਼ ਦਾਖਲ ਕਰਾਉਣ ਜਾ ਰਹੇ ਹਾਂ। ਇਹ ਸੀਟ ਜਿੱਤ ਕੇ ਜਿਹੜੀ ਝੋਲੀ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਦੀ ਸੀਟ ਪੂਰੀ ਜਿੱਤਾਂਗੇ। ਵੇਖੋ ਲੋਕਾਂ ਦਾ ਇਕੱਠ, ਲੋਕਾਂ ਨੂੰ ਖੁਸ਼ੀ ਆ ਵੀ ਅਸੀਂ ਜਿਹੜੀ ਆ ਵੋਟ, ਇੱਕ ਇੱਕ ਵੋਟ ਹਰਮੀਤ ਸਿੰਘ ਸੰਧੂ ਨੂੰ ਪਾਉਣੀ ਆ ਤੇ ਉਹਨਾਂ ਨੂੰ ਫਿਰ MLA ਬਣਾ ਕੇ ਤਰਨਤਾਰਨ ਦਾ ਵਿਕਾਸ ਕਰਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।